ਡਿਸਾਈਡ ਕੀਤਾ ਹੈ, ਅੱਗੇ ਤੋਂ ਬਿਲਕੁਲ ਡਿਸਾਈਡ ਕੀਤਾ ਹੈ ਵੀ ਮੈਂ ਕਿਸੇ ਇਲੈਕਸ਼ਨ 'ਚ ਖੜਾ ਨਹੀਂ ਹੋਊਂਗਾ, ਕਿਸੇ ਇਲੈਕਸ਼ਨ 'ਚ ਖੜਾ ਨਹੀਂ ਹੋਊਂਗਾ, ਕਿਸੇ ਇਲੈਕਸ਼ਨ 'ਚ ਖੜਾ ਨਹੀਂ ਹੋਊਂਗਾ। ਅੱਛਾ। ਉਹਦਾ ਕਾਰਨ ਹੈ, ਸਾਡੇ ਨਾਲ ਰਿਲੇਸ਼ਨ ਖਰਾਬ ਹੋ ਜਾਂਦੇ ਆ। ਹਾਂਜੀ। ਮਤਲਬ ਲਾਓ ਵੀ ਜਿਹੜੇ ਬੰਦੇ
ਮੈਂ ਰਾਜਨੀਤੀ ਨਹੀਂ, ਰਾਜਨੀਤੀ ਬੰਦੇ ਗੇਮ ਘੁਮਾ ਜਾਂਦੇ ਨੇ। ਹੁਣ ਮੈਂ ਅੱਗੇ ਤੋਂ ਬਿਲਕੁਲ ਕਿਸੇ ਵੀ ਇਲੈਕਸ਼ਨ 'ਚ ਖੜਾ ਨਹੀਂ ਹੋਵਾਂਗਾ। ਇਹ ਕਹਿਣਾ ਹੈ ਸਭ ਤੋਂ ਵੱਧ ਵੋਟਾਂ ਲੈਣ ਵਾਲੇ ਅਤੇ ਪਹਿਲੇ ਸਥਾਨ ਤੇ ਆਉਣ ਵਾਲੇ ਦਾ। ਜੀ ਹਾਂ, ਅੱਜ ਮਿਲਵਾਉਂਦੇ ਹਾਂ ਤੁਹਾਨੂੰ Khanna ਸ਼ਹਿਰ ਦੇ ਪ੍ਰਸਿੱਧ ਸਮਾਜ ਸੇਵੀ, ਜੋ ਕਈ ਸਮਾਜ ਸੇਵੀ ਸੰਸਥਾਵਾਂ ਦੇ ਅਹੁਦੇਦਾਰ ਵੀ ਹਨ ਅਤੇ Khanna ਸ਼ਹਿਰ 'ਚ ਉਹਨਾਂ ਦਾ ਵਿਸ਼ੇਸ਼ ਨਾਂ ਹੈ। ਉਹ ਹਨ ਰਜਿੰਦਰ ਪੁਰੀ ਜੀ, ਜਿਨ੍ਹਾਂ ਨੇ ਚਰਚਾ ਦੌਰਾਨ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਨਾਲ ਗੱਲਬਾਤ ਕਰਦਿਆਂ ਹੋਇਆਂ ਅਹਿਮ ਖੁਲਾਸੇ ਕੀਤੇ। ਸੁਣੋ, ਜੋ ਸਭ ਤੋਂ ਵੋਟਾਂ ਲੈਣ ਦੇ ਬਾਵਜੂਦ ਵੀ ਇਹ ਮੂੰਹੋਂ ਕਹਿਣ ਤੋਂ ਮਜਬੂਰ ਹਨ ਕਿ ਹੁਣ ਮੈਂ ਅੱਗੇ ਤੋਂ ਬਿਲਕੁਲ ਕਿਸੇ ਵੀ ਇਲੈਕਸ਼ਨ 'ਚ ਖੜਾ ਨਹੀਂ ਹੋਵਾਂਗਾ। ਆਓ ਉਹਨਾਂ ਦੀ ਹੀ ਜ਼ੁਬਾਨੀ ਪੂਰੀ ਕਹਾਣੀ ਸੁਣੋ, ਚਰਚਾ ਸੁਣੋ ਕਿ ਰਜਿੰਦਰ ਪੁਰੀ ਜੀ ਦਾ ਕੀ ਕਹਿਣਾ ਹੈ। ਪਿੱਛੇ ਜਿਹੇ 83 ਸਾਲ ਪੁਰਾਣੇ ਸੰਸਕ੍ਰਿਤ ਕਾਲਜ ਮੈਨੇਜਮੈਂਟ ਦੀਆਂ ਹੋਈਆਂ ਚੋਣਾਂ 'ਚ ਸਭ ਤੋਂ ਵੱਧ ਵੋਟਾਂ ਲੈਣ ਵਾਲੇ ਅਤੇ ਪਹਿਲੇ ਸਥਾਨ ਤੇ ਆਉਣ ਵਾਲੇ ਰਜਿੰਦਰ ਪੁਰੀ ਦੇ ਦਿਲ ਦੀ ਅੰਦਰਲੀ ਗੱਲ ਸੁਣ ਕੇ ਤੁਸੀਂ ਆਪ ਹੈਰਾਨ ਹੋ ਜਾਓਗੇ। ਸ਼੍ਰੀ ਸੰਸਕ੍ਰਿਤ ਕਾਲਜ ਮੈਨੇਜਮੈਂਟ ਦੀਆਂ ਚੋਣਾਂ ਦਾ ਮੁੱਦਾ ਜੋ ਵੋਟਾਂ ਤੋਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਛਾਇਆ ਰਿਹਾ, ਪੂਰੀ ਤਰ੍ਹਾਂ ਛਾਇਆ ਰਿਹਾ ਸੀ। ਤੇ ਹੁਣ ਅਗਲੀ ਕਹਾਣੀ ਸੁਣ ਲਓ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਇਹਨਾਂ ਦੀ ਜ਼ੁਬਾਨੀ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਅਸੀਂ Khanna ਦੇ ਨਜ਼ਦੀਕ ਨਾਂ ਜਿਹਦਾ ਜਾਣਿਆ ਜਾਂਦਾ ਹੈ ਬਸੰਤ, ਬਸੰਤ ਦੇ ਓਨਰ ਰਜਿੰਦਰ ਪੁਰੀ ਜੀ ਕੋਲ ਸਪੈਸ਼ਲ ਤੌਰ ਤੇ ਆਏ ਹਾਂ। ਔਰ ਪੁਰੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪੁਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਬਸੰਤ ਤੁਸੀਂ ਓਨਰ ਹੋ ਜੀ, ਤੇ ਉਹ ਲੁਧਿਆਣੇ ਜਿਵੇਂ ਨਾਂ ਹੈਗਾ, ਪੂਰੇ ਪੰਜਾਬ ਵਿੱਚ ਕਿਵੇਂ ਲੱਗਿਆ ਜੀ ਤੁਹਾਨੂੰ ਇੱਥੇ, ਯਾਨੀ ਹੁਣ ਰਿਸਪੌਂਸ ਕਿਵੇਂ
ਬਹੁਤ ਦੇਰ ਤੋਂ ਮਤਲਬ ਆਪਣੀ ਪ੍ਰਾਪਰਟੀ ਦੇ ਉੱਪਰ ਫਰੈਂਚਾਈਜ਼ੀਜ਼ ਲਿਆਣੀ ਚਾਹੁੰਦਾ ਸੀਗਾ।
ਅੱਛਾ ਜੀ।
ਮੈਨੂੰ ਫੂਡ ਦੇ ਵਿੱਚ ਸਭ ਤੋਂ ਜਿਹੜੀ ਕੁਆਲਿਟੀ ਦੇ ਵਿੱਚ ਲੱਗੀ, ਉਹ ਬਸੰਤ ਲੱਗੀ।
ਅੱਛਾ ਜੀ।
ਮੈਂ ਫਿਰ ਇੱਥੇ ਬਸੰਤ ਦੀ ਫਰੈਂਚਾਈਜ਼ੀ ਲੈ ਕੇ ਆਇਆ।
ਅੱਛਾ ਜੀ।
ਬਸੰਤ ਦੇ ਵਿੱਚ ਜਿੰਨਾ ਵੀ ਫੂਡ ਬਣਦਾ ਨਾ, ਉਹ ਦੇਸੀ ਘਿਓ ਦੇ ਵਿੱਚ ਬਣਦਾ ਹੈ।
ਅੱਛਾ ਜੀ।
ਔਰ ਸਾਡਾ ਜਿਹੜਾ ਰੈਸਟੋਰੈਂਟ ਹੈ, ਪਿਓਰ ਵੈਜੀਟੇਰੀਅਨ ਹੈ। ਔਰ ਦੂਸਰੀ ਗੱਲ ਹੈ, ਸਾਡੇ ਉੱਪਰ ਇੱਕ ਕਿੱਟੀ ਹਾਲ ਬਣਾਇਆ ਹੋਇਆ ਹੈ।
ਹਾਂਜੀ।
ਕਿੱਟੀ ਹਾਲ ਦੇ ਵਿੱਚ ਜਿਵੇਂ ਅਸੀਂ 50 ਕੁ ਬੰਦਿਆਂ ਦਾ ਫੰਕਸ਼ਨ ਕਰ ਦਈਦਾ ਹੈ।
ਹਾਂਜੀ।
ਤੇ ਪਿੱਛੇ ਬੈਂਕੁਏਟ ਹਾਲ ਹੈ। ਬੈਂਕੁਏਟ ਹਾਲ ਦੇ ਵਿੱਚ ਸਾਡੀ 300 ਬੰਦੇ ਦੀ ਗੈਦਰਿੰਗ ਬਹੁਤ ਸੁੰਦਰ ਬਣਾਇਆ ਹੈ।
ਅੱਜ ਦੇ ਮੁਤਾਬਿਕ ਮਾਡਰਨ ਤਰੀਕੇ ਨਾਲ ਸਭ ਕੁਝ ਬਣਾਇਆ ਹੈ। ਮਤਲਬ ਖੰਨੇ ਸ਼ਹਿਰ ਦੇ ਵਿੱਚ ਮੈਂ ਕਹਿ ਸਕਦਾ ਵੀ ਜੋ ਸਾਡੇ ਕੋਲ ਰੈਸਟੋਰੈਂਟ ਦੇ ਵਿੱਚ ਫੈਸਿਲਿਟੀਆਂ ਜਾਂ ਕਿੱਟੀ ਹਾਲ 'ਚ ਫੈਸਿਲਿਟੀਆਂ ਜਾਂ ਰੈਸਟੋਰੈਂਟ ਦੇ ਵਿੱਚ ਫੈਸਿਲਿਟੀਆਂ ਅਸੀਂ ਦਿੱਤੀਆਂ ਹੋਈਆਂ, ਉਹ ਖੰਨੇ ਦੇ ਵਿੱਚ ਤਾਂ ਹੋਰ ਕਿਸੇ ਕੋਲ ਨਹੀਂ ਹੋਣੀਆਂ। ਔਰ ਸਾਡੇ ਰੇਟ, ਬਸੰਤ ਦੇ ਰੇਟ ਬੜੇ ਵਾਜਿਬ ਹੈ ਜੀ।
ਅੱਛਾ ਜੀ।
ਬਸੰਤ ਦੇ ਜਿਹੜੇ ਰੇਟ ਹੈ, ਉਹ ਢਾਬਿਆਂ ਦੇ ਵਰਗੇ ਰੇਟ ਹੈ।
ਅੱਛਾ ਜੀ।
ਔਰ ਫੂਡ ਜਿਹੜਾ ਹੈਗਾ 5 ਸਟਾਰ ਦੇ ਬਰਾਬਰ ਦਾ ਫੂਡ ਹੈ।
ਹਾਂਜੀ, 5 ਸਟਾਰ ਦਾ ਜੀ।
ਔਰ ਇੱਥੇ ਤਾਂ ਪੂਰਾ ਰਸ਼ ਪੈ ਰਿਹਾ ਇਸ ਟਾਈਮ।
ਅੱਛਾ ਜੀ।
ਔਰ ਸ਼ਾਮ ਨੂੰ ਤਾਂ ਮਤਲਬ ਇੱਥੇ ਵੇਟਿੰਗ ਚੱਲ ਰਹੀ ਹੈ।
ਅੱਛਾ ਜੀ।
ਔਰ ਸਾਡੇ ਰੇਟ ਵੀ ਬੜੇ ਵਾਜਿਬ ਰਖਾਏ ਆ, ਮੈਂ ਉਹਨਾਂ ਤੋਂ ਕਹਿ ਕੇ ਵਾਜਿਬ ਰਖਾਏ ਆ ਵੀ ਖੰਨੇ ਦੇ ਵਿੱਚ ਲੁਧਿਆਣੇ ਤੋਂ ਵੀ ਵਾਜਿਬ ਰੇਟ ਰੱਖਣੇ ਪੈਣੇ ਆ। ਉਹ ਮੇਰੇ ਨਾਲ ਐਗਰੀ ਹੋ ਗਏ, ਜੋ ਤੁਸੀਂ ਕਹੋਗੇ ਅਸੀਂ ਉਹੀ ਰੇਟ ਰੱਖਾਂਗੇ, ਜਿਵੇਂ ਤੁਸੀਂ ਕਹੋਗੇ, ਮੇਰੇ ਨਾਲ ਐਗਰੀ ਹੋ ਕੇ ਚੱਲ ਰਹੇ ਹੈ। ਔਰ ਮੈਂ ਆਪਣੇ ਖੰਨੇ ਵਾਸੀਆਂ ਨੂੰ ਸਹੂਲਤਾਂ ਵੀ ਦੇਣੀ ਚਾਹੁੰਦਾ, ਜਿਵੇਂ ਦੀਆਂ ਮੇਰੀਆਂ ਆਦਤਾਂ ਹੈਗੀਆਂ ਵੀ ਖੰਨਾ ਮੇਰੇ ਲਈ ਸਭ ਤੋਂ ਪਹਿਲਾਂ, ਬਾਕੀ ਚੀਜ਼ਾਂ ਬਾਅਦ ਦੇ ਵਿੱਚ।
ਅੱਛਾ ਜੀ। ਹਾਂਜੀ ਹਾਂਜੀ ਤੇ ਖਾਸ ਦਿਨ ਜਿਵੇਂ ਸੰਡੇ ਵਗੈਰਾ ਜਾਂ ਸੈਟਰਡੇ ਦੇ ਵਾਸਤੇ ਕੀ ਸਹੂਲਤ ਹੈ ਜੀ?
ਸੈਚਰਡੇ ਦਿਨ ਦੇ ਵਿੱਚ ਤਾਂ ਸਾਡੇ ਰੈਸਟੋਰੈਂਟ ਦੇ ਉੱਪਰ 30% ਡਿਸਕਾਊਂਟ ਚੱਲ ਰਿਹਾ ਜੀ।
ਅੱਛਾ ਜੀ।
ਡੇ ਟਾਈਮ ਮੰਡੇ ਤੋਂ ਲੈ ਕੇ ਸੰਡੇ ਤੱਕ, ਸਵੇਰੇ 10 ਵਜੇ ਤੋਂ ਲੈ ਕੇ ਔਰ ਸ਼ਾਮ ਦੇ 5 ਵਜੇ ਤੱਕ 30% ਡਿਸਕਾਊਂਟ ਚੱਲਦਾ food ਦੇ ਉੱਪਰ।
ਹਾਂਜੀ।
ਔਰ ਸ਼ਾਮ ਨੂੰ ਸਾਡਾ ਜਿਹੜਾ ਰੈਸਟੋਰੈਂਟ ਹੈ, ਉਹ ਰਸ਼ ਬਹੁਤ ਹੁੰਦਾ ਹੈ। ਉਹਦੇ ਵਿੱਚ ਵੈਸੇ ਡਿਸਕਾਊਂਟ ਦੀ ਕੋਈ ਉਹ ਹੈ ਨਹੀਂ।
ਅੱਛਾ ਜੀ।
ਤੇ ਬਾਕੀ ਕੋਈ ਐਸੀ ਗੱਲ ਨਹੀਂ ਹੈਗੀ, ਜੇ ਸ਼ਹਿਰ ਵਾਸੀਆਂ ਨੂੰ ਕੋਈ ਹੋਰ ਜ਼ਰੂਰਤ ਹੋਊਗੀ ਤਾਂ ਆਪਾਂ ਤਿਆਰ ਹੈ।
ਅੱਛਾ, ਪੁਰੀ ਸਾਹਿਬ, ਪੁਰੀ ਸਾਹਿਬ ਤੋਂ ਇੱਕ ਸਵਾਲ ਹੋਰ, ਜਿਹੜਾ ਸ਼ਹਿਰ 'ਚ ਥੋੜੀ ਦੇਰ ਪਹਿਲਾਂ ਮੇਨ ਚਰਚਾ ਵਿਸ਼ਾ ਸੀ ਸੰਸਕ੍ਰਿਤ ਕਾਲਜ ਦੀਆਂ ਵੋਟਾਂ ਦੇ ਟਾਈਮ, ਔਰ ਸੋਸ਼ਲ ਮੀਡੀਆ ਬੜਾ ਛਾਇਆ ਰਿਹਾ। ਔਰ ਪੁਰੀ ਸਾਹਿਬ ਤੋਂ ਪੁੱਛਣੇ ਆ ਜੀ, ਪੁਰੀ ਸਾਹਿਬ, ਹੁਣ ਸੰਸਕ੍ਰਿਤ ਕਾਲਜ ਦੀਆਂ ਵੋਟਾਂ ਹੋਈਆਂ ਜੀ, ਔਰ ਪਹਿਲਾਂ ਬਹੁਤ ਸੋਸ਼ਲ ਮੀਡੀਆ ਤੇ ਛਾਇਆ ਰਿਹਾ ਜੀ, ਹਾਂਜੀ, ਔਰ ਕਿਵੇਂ ਲੱਗਿਆ ਤੁਹਾਨੂੰ ਵੋਟਾਂ ਹੋਣ ਦੇ ਬਾਅਦ ਜੀ?
ਹਾਂਜੀ। ਹਾਂਜੀ, ਹਾਂ। ਦੇਖੋ, ਪਹਿਲਾਂ ਤਾਂ ਮੈਂ ਸਾਰੇ ਸਾਡੇ ਵੋਟਰ, ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਹੂੰਗਾ, ਕਿਉਂਕਿ ਮੈਨੂੰ ਸਭ ਤੋਂ ਵੱਧ ਵੋਟਾਂ ਪਾ ਕੇ, ਅਸੀਂ 25 ਬੰਦੇ ਖੜੇ ਸੀ ਦੋ ਪੈਨਲਾਂ ਦੇ ਵਿੱਚ।
ਹਾਂਜੀ, ਹਾਂਜੀ।
ਸਾਡਾ 15 ਦਾ ਪੈਨਲ ਸੀਗਾ ਔਰ ਦੂਸਰਾ 10 ਦਾ ਪੈਨਲ ਸੀਗਾ। ਜਿਹੜੇ 25 ਦੇ ਵਿੱਚੋਂ ਸਭ ਤੋਂ ਵੋਟਾਂ ਮੈਨੂੰ ਪਈਆਂ, ਮੈਂ ਉਸ ਦੇ ਵਿੱਚ ਸਾਡੇ ਵੋਟਰਾਂ ਦਾ ਔਰ ਸਾਡੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਵੱਡਾ ਮਾਣ ਦਿੱਤਾ ਇਸ ਚੀਜ਼ ਦੇ ਵਿੱਚ। ਪਰ ਜੇ ਤੁਸੀਂ ਮੈਨੂੰ ਮਾਣ ਦਿੱਤਾ ਹੈ ਤਾਂ ਮੈਂ ਵੀ ਆਪਣੇ ਕੰਮ ਦੇ ਵਿੱਚ ਕਮੀ ਨਹੀਂ ਛੱਡਦਾ, ਇਹ ਮੇਰੀ ਆਦਤ ਹੀ ਹੈ।
ਪੁਰੀ ਸਾਹਿਬ, ਤੁਹਾਡਾ ਇੱਕ ਨਾਂ ਚੱਲ ਪਿਆ ਸੀ ਜਦ ਜਿੱਦਣ ਤੋਂ ਤੁਹਾਨੂੰ ਵੋਟਾਂ ਸਭ ਤੋਂ ਵੱਧ ਪਈਆਂ। ਔਰ ਕਹਿੰਦੇ ਸੀ ਔਰ ਪੱਤਰਕਾਰਾਂ 'ਚ ਹੀ ਸਾਰੇ ਇਲਾਕੇ 'ਚ ਵੀ ਪੁਰੀ ਸਾਹਿਬ, ਤੁਹਾਨੂੰ ਵਧਾਈਆਂ ਵੀ ਮਿਲਣ ਲੱਗ ਗਈਆਂ ਸੀ ਵੀ ਪੁਰੀ ਸਾਹਿਬ ਪ੍ਰਧਾਨ ਬਣ ਗਏ ਜੀ। ਤੇ ਹੁਣ ਜਦੋਂ ਚੋਣਾਂ ਹੋਈਆਂ ਨਾ, ਜਿਹੜੇ ਹੁਣ ਮੈਨੇਜਮੈਂਟ ਦੀ ਚੋਣ ਹੋਈ ਹੈ, ਹਾਂਜੀ, ਉਹਦੇ ਦੇਖ ਕੇ ਅੱਜ ਜਿਹੜਾ ਚਰਚਾ ਛਿੜੀ ਹੋਈ ਹੈ ਵੀ ਇਹ ਕਿਵੇਂ ਹੋ ਗਿਆ ਜੀ? ਅਗਰ 125 ਤਾਂ ਤੁਸੀਂ ਗਿਣਾਏ ਜਿਹੜੇ ਵੋਟਰ ਨੇ ਜੀ, ਤੇ ਨਵੀਆਂ ਵੋਟਾਂ ਤੁਸੀਂ ਬਣਾਉਣੀਆਂ ਨੇ ਜੀ ਇਸ ਤੋਂ ਇਲਾਵਾ। ਹਾਂਜੀ, ਮੈਨੇਜਮੈਂਟ ਜਿਹੜੀ ਹੈਗੀ ਹੈ, ਹੁਣ ਲੱਗਦਾ ਵੀ ਜਿਹੜੀ ਨਵੀਂ ਮੈਨੇਜਮੈਂਟ ਹੈ, ਹਾਂਜੀ, ਅਗਰ ਤੁਹਾਨੂੰ ਵੋਟਾਂ ਵੱਧ ਪਈਆਂ, ਹਾਂਜੀ, ਵੋਟਾਂ ਵੱਧ ਪਈਆਂ, ਉਹਦੇ ਹਿਸਾਬ ਨਾਲ ਤੁਸੀਂ ਪ੍ਰਧਾਨਗੀ 'ਚ ਨਹੀਂ ਆਉਂਦੇ। ਤੇ ਇਹ ਇੱਕ ਕਾਰਨ ਕੀ ਹੈ ਜੀ? ਜੇ ਪਹਿਲੀ ਮੈਨੇਜਮੈਂਟ ਆ ਜਾਂਦੀ ਹੈ ਜਾਂ ਕੁਛ ਹੋ ਜਾਂਦਾ, ਇਹ ਕੋਈ ਨਿਯਮ ਬਣਿਆ ਹੋਇਆ ਸੀ ਜੀ ਵੀ ਉਹੀ ਰਹਿ ਸਕਦੇ ਨੇ, ਹੋਰ ਕੋਈ ਨਹੀਂ ਰਹਿ ਸਕਦਾ ਜੀ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨਿਯਮ ਨਹੀਂ ਹੈ।
ਹਾਂਜੀ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨਿਯਮ ਨਹੀਂ ਹੈ ਮੈਨੇਜਮੈਂਟ ਦੇ ਵਿੱਚ। ਪ੍ਰਧਾਨਗੀ ਵਾਸਤੇ ਮੈਂ ਵੀ ਖੜਾ ਹੋਇਆ ਸੀਗਾ।
ਨਹੀਂ, ਇਹਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਵੀ ਲੱਗਦਾ ਵੀ ਪਹਿਲੀ ਕਮੇਟੀ ਉਹੀ ਦੀ ਉਹੀ ਆਈ ਜਾਊਗੀ, ਫਿਰ ਫਾਇਦਾ ਹੀ ਨਹੀਂ ਵੋਟਾਂ ਕਰਾਉਣ ਦਾ ਜੀ।
ਨਹੀਂ ਨਹੀਂ।
ਜੋ ਇਸ ਟਾਈਮ ਸੋਸ਼ਲ ਮੀਡੀਆ ਦੇ ਚਾਰੇ ਪਾਸੇ ਚੱਲ ਰਹੀ ਚਰਚਾ ਛਿੜੀ ਹੋਈ ਸ਼ਹਿਰ ਵਿੱਚ, ਉਹ ਇਹ ਚੱਲ ਰਿਹਾ ਜੀ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਇਹ ਨਵਾਂ ਯਾਨੀ ਚੋਣਾਂ ਹੋਣ ਦੇ ਬਾਅਦ ਨਵਾਂ ਨਹੀਂ ਵਿਸ਼ੇ ਛੇੜਤਾ ਜੀ ਸੰਸਕ੍ਰਿਤ ਕਾਲਜ ਮੈਨੇਜਮੈਂਟ ਨੇ?
ਚਲੋ ਮੈਂ ਦੱਸਦਾ ਤੁਹਾਨੂੰ ਸਾਰੀ ਗੱਲ।
ਹਾਂਜੀ, ਥੋੜਾ ਥੋੜਾ ਹਾਂਜੀ ਹਾਂਜੀ
ਬਰੀਫਲੀ ਮੈਂ ਦੱਸਦਾ। ਐਵੇਂ ਤਾਂ ਕੋਈ ਗੱਲਬਾਤ ਨਹੀਂ ਹੈਗੀ। ਮੈਂ ਵੀ ਮੈਨੇਜਮੈਂਟ ਦੇ ਵਿੱਚ ਪ੍ਰਧਾਨਗੀ ਦੇ ਵਿੱਚ ਕੈਂਡੀਡੇਟ ਖੜਾ ਹੋਇਆ ਸੀ।
ਅੱਛਾ ਜੀ।
ਚਲੋ ਕੁਝ ਰੂਲ ਹੁੰਦੇ ਆ। ਐਕਚੁਅਲੀ ਮੈਂ ਪੋਲੀਟੀਕਲ ਨਹੀਂ ਹੈਗਾ, ਇਹ ਬੜੀ ਬਹੁਤ ਪ੍ਰੋਬਲਮ ਹੁੰਦੀ ਆ। ਪੋਲੀਟੀਕਲ ਬੰਦੇ ਗੇਮ ਖੁਲਾ ਜਾਂਦੇ ਆ। ਜਿਹੜਾ ਪੋਲੀਟੀਕਲ ਹੁੰਦਾ ਨਾ, ਉਹ ਕੋਈ ਨਾ ਕੋਈ ਗੇਮ ਦੇ ਵਿੱਚ ਆ ਜਾਂਦਾ।
ਨਹੀਂ, ਇਹਦਾ ਮਤਲਬ ਪੋਲੀਟੀਕਲ ਨਹੀਂ ਹੈਗੇ ਤੇ ਦੂਸਰੇ ਬੰਦੇ ਜੇ ਪੋਲੀਟੀਕਲੀ ਮੂਹਰੇ ਆਈ ਜਾਣਗੇ, ਚਲੋ ਗੇਮਾਂ ਘੁਮਾਉਣ ਵਾਲੀ ਮੂਹਰੇ ਆਣਗੇ ਫਿਰ।
ਉਹ
ਗੇਮਾਂ ਵਾਸਤੇ ਤਾਂ ਪਬਲਿਕ ਆਹੀ ਤਾਂ ਚਾਹੁੰਦੀ ਹੈ ਵੀ ਪਬਲਿਕ ਚਾਹੁੰਦੀ ਸੀ ਵੀ ਗੇਮਾਂ ਹੋ ਰਹੀਆਂ ਉਰੇ, ਗੇਮਾਂ ਤਾਂ ਫਿਰ ਮੂਹਰੇ ਆ ਗਈਆਂ ਜੀ ਸਾਰੀਆਂ।
ਉਹਦੇ ਵਿੱਚ ਚਲੋ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ।
ਹਾਂਜੀ।
ਦੇਖੋ, ਮੈਂ ਪ੍ਰਧਾਨਗੀ ਵਾਸਤੇ ਖੜਾ ਹੋਇਆ ਸੀ ਕਿਉਂਕਿ ਮੈਨੂੰ ਲੋਕਾਂ ਨੇ ਮਾਣ ਦਿੱਤਾ, ਮੈਨੂੰ ਫੋਨ ਆਉਂਦੇ ਸੀਗੇ ਵੀ ਤੁਸੀਂ ਕੰਮ ਕਰੋ।
ਹਾਂਜੀ ਹਾਂਜੀ
ਚਲੋ ਅਸੀਂ ਭਗਵਾਨ ਰਾਮ ਦਾ ਮੰਦਿਰ ਬਣਿਆ, ਬਹੁਤ ਸੁੰਦਰ ਬਣ ਗਿਆ। ਅਸੀਂ ਖੱਤਰੀ ਚੇਤਨਾ ਮੰਚ ਦੀ ਪ੍ਰਧਾਨਗੀ ਕੀਤੀ, ਆਈਡੀ ਹਾਲ ਬਹੁਤ ਸੁੰਦਰ ਬਣ ਗਿਆ, ਲੋਕਾਂ ਨੇ ਬਹੁਤ ਪ੍ਰੇਜ਼ ਕੀਤਾ।
ਹਾਂਜੀ ਹਾਂਜੀ
ਪਰ ਮੈਂ ਇੱਕ ਗੱਲ ਦੱਸਦਾ, ਜਿੰਨੀ ਹੁਣ ਸਾਡੀ ਮੈਨੇਜਮੈਂਟ ਹੈ ਨਾ, ਮੈਂ ਕਿਸੇ ਦੀ ਉਹ ਨਹੀਂ ਕਰਦਾ, ਚਾਹੇ ਰਕੇਸ਼ ਗੋਇਲ ਜੀ ਸਾਡੇ ਪ੍ਰਧਾਨ ਹੈ, ਦਵਾਰਕਾ ਦਾਸ ਜੀ ਜਨਰਲ ਸੈਕਟਰੀ ਹੈ, ਹੋਰ ਵੀ ਅਹੁਦੇਦਾਰ ਹੈ, ਸਾਰੇ ਇੱਕ ਨੰਬਰ ਤੇ ਇਮਾਨਦਾਰ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਵਧੀਆ ਤਰੀਕੇ ਨਾਲ ਚਲਾਉਂਦੇ ਹਾਂ। ਹੁਣ ਜਿਹੜੀ ਗੱਲ ਆ ਜਾਂਦੀ ਹੈ ਵੀ ਤੁਸੀਂ ਪ੍ਰਧਾਨ ਨਹੀਂ ਬਣੇ ਤੇ ਪੁਰਾਣੀ ਮੈਨੇਜਮੈਂਟ ਆ ਗਈ, ਉਹਦੇ ਬਾਰੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਚਲੋ ਮੈਂ ਆਪਣਾ ਮੈਂ ਤੁਹਾਨੂੰ ਦੱਸਿਆ ਵੀ ਮੈਂ ਥੋੜਾ ਪੋਲੀਟੀਕਲ ਨਹੀਂ ਹੈਗਾ।
ਨਹੀਂ, ਜਦੋਂ
ਮੈਨੂੰ ਥੋੜਾ ਜਿਹਾ
ਇੱਕ ਸੈਕਿੰਡ, ਜਦੋਂ ਤੁਹਾਡੇ ਤੇ ਵੋਟਾਂ ਵੱਧ ਪਾ ਕੇ ਤੁਹਾਡੇ ਤੇ ਯਕੀਨ ਕਰ ਲਿੱਤਾ, ਜਿੰਨੇ ਵੀ ਤੁਹਾਡੇ ਵੋਟਰ ਨੇ ਤੁਹਾਡੇ ਤੇ ਯਕੀਨ ਕਰ ਲਿੱਤਾ, ਫਿਰ ਤੁਹਾਨੂੰ ਅਹੁਦਾ ਦੇਣ 'ਚ ਕੀ ਕੋਈ ਅੜਚਨ ਪਾਈ ਜੀ ਕੋਈ?
ਹਾਂਜੀ ਹਾਂਜੀ ਨਹੀਂ, ਉਹ ਮੈਂ ਦੱਸਦਾ ਜੀ ਤੁਹਾਨੂੰ। ਫਿਰ ਸਾਨੂੰ ਜਿਵੇਂ ਦੋ ਅਹੁਦੇਦਾਰ ਹੋ ਗਏ ਤਾਂ ਸਾਡੇ ਜਿਹੜੇ ਬੰਦੇ ਜਿੱਤੇ ਹੋਏ ਆ, ਉਹਨਾਂ ਦੇ ਵਿੱਚ ਹੀ ਬੰਦਾ ਚੁਣਿਆ ਜਾਣਾ, ਜ਼ਰੂਰੀ ਨਹੀਂ ਮੈਨੂੰ ਹੀ ਚੁਣਿਆ ਜਾਵੇ। ਫਿਰ ਉਸ ਦੇ ਵਿੱਚ ਮੈਨੇਜਮੈਂਟ ਨੇ ਡਿਸਾਈਡ ਕੀਤਾ ਵੀ ਅਸੀਂ ਦੋ ਆਬਜ਼ਰਵਰ ਲਾਉਂਦੇ ਹਾਂ ਵੀ ਕਿਹਨੂੰ ਪ੍ਰਧਾਨ ਬਣਨਾ ਚਾਹੀਦਾ।
ਅੱਛਾ ਜੀ। ਹਾਂਜੀ ਹਾਂਜੀ
ਮੈਂ ਕਿਹਾ ਜੀ ਠੀਕ ਹੈ। ਮੈਨੂੰ ਵੀ ਪੁੱਛਿਆ ਗਿਆ ਵੀ ਆਬਜ਼ਰਵਰ, ਮੈਂ ਕਿਹਾ ਠੀਕ ਹੈ, ਪਰ ਮੈਨੂੰ ਨਿਯਮ ਨਹੀਂ ਪਤਾ ਸੀ ਵੀ ਪ੍ਰਧਾਨ ਚੁਣਨ ਦੇ ਨਿਯਮ ਕੀ ਹੁੰਦੇ ਆ।
ਅੱਛਾ, ਨਿਯਮ ਸਮਝਾਓਗੇ ਜਰਾ ਥੋੜ੍ਹੇ ਜਿਹੇ?
ਮੈਂ ਨਿਯਮ ਸਮਝਾਉਣਾ ਜੀ ਥੋੜਾ ਜਿਹਾ। ਮੈਨੂੰ ਲੱਗਦਾ ਹੁੰਦਾ ਸੀ ਕਿ ਵੀ ਜਿਹੜਾ ਆਬਜ਼ਰਵਰ ਹੁੰਦਾ ਹੈ, ਉਹਨੇ ਆਬਜ਼ਰਵ ਕਰਨਾ ਹੁੰਦਾ ਹੈ ਵੀ ਤੁਸੀਂ ਕੀ ਕੰਮ ਕਰੋਗੇ, ਦੂਸਰੇ ਬੰਦੇ ਨੂੰ ਪੁੱਛੋਗੇ ਵੀ ਤੁਸੀਂ ਕੀ ਕੰਮ ਕਰੋਗੇ।
ਤੁਸੀਂ ਕੀ ਕੰਮ ਕਰੋਗੇ।
ਪਰ ਉਹ ਮੇਰੀ ਸੋਚ ਸੀ, ਕਿਉਂਕਿ ਮੈਂ ਜਦ ਖੱਤਰੀ ਚੇਤਨਾ ਮੰਚ ਦਾ ਬਣਿਆ ਸੀਗਾ, ਉਦੋਂ ਜਿਹੜੇ ਆਬਜ਼ਰਵਰ ਲੱਗੇ ਉਹਨਾਂ ਨੇ ਇਹੀ ਕੁਝ ਪੁੱਛਿਆ ਸੀ ਵੀ ਤੁਸੀਂ ਸੰਸਥਾ ਦੇ ਵਿੱਚ ਕੀ ਕੰਮ ਕਰੋਗੇ, ਹਾਂ, ਤੁਸੀਂ ਕੀ ਬੈਟਰ ਦੋਗੇ।
ਤੁਸੀਂ ਕੀ ਬੈਟਰ ਦੋਗੇ?
ਤੇ ਦੂਸਰਾ ਬੰਦਾ ਜਿਹੜਾ ਖੜਾ ਹੋ ਰਿਹਾ ਸੀ ਉਹਨੂੰ ਪੁੱਛਿਆ ਤੁਸੀਂ ਕੀ, ਮੈਂ ਇੱਥੇ ਵੀ ਇਹੀ ਸਮਝਦਾ ਸੀਗਾ। ਪਰ ਇੱਥੇ ਮੈਨੂੰ ਜਦੋਂ ਮੈਂ ਪੁੱਛਿਆ ਵੀ ਕਿਵੇਂ ਹੋ ਰਿਹਾ, ਉਹਨਾਂ ਨੇ ਕਿਹਾ ਵੀ ਅਸੀਂ ਪੁੱਛ ਰਹੇ ਹਾਂ ਜਿਹੜੇ ਤੁਹਾਡੇ 15 ਬੰਦੇ ਆ ਵੀ ਕਿਹਨੂੰ ਪ੍ਰਧਾਨ ਬਣਾਉਣਾ ਚਾਹੀਦਾ, ਵੀ ਤੁਹਾਨੂੰ ਨਹੀਂ ਮਤਲਬ ਰਿਸਪੌਂਸ ਮਿਲ ਰਿਹਾ, ਮਤਲਬ ਮੈਨੂੰ ਨਹੀਂ।
ਅੱਛਾ ਜੀ। ਅੱਛਾ, ਤੁਹਾਨੂੰ ਰਿਸਪੌਂਸ ਨਹੀਂ ਮਿਲ
ਮੈਂ ਇਸ ਕੰਮ ਦੇ ਵਿੱਚ ਨਹੀਂ ਹੈਗਾ।
ਅੱਛਾ ਜੀ।
ਵੀ ਮੈਂ ਐਵੇਂ ਕਿਸੇ ਨੂੰ ਪੁੱਛਾਂ ਵੀ ਮੈਨੂੰ ਵੋਟ ਪਾਉਂਗੇ, ਮੈਨੂੰ ਵੋਟ ਪਾਉਂਗੇ, ਮੈਂ ਇਸ ਕੰਮ ਦੇ ਪਰੇ ਆ। ਤੇ ਉਹ ਫਿਰ ਚਲੋ ਜੋ ਵੀ ਡਿਸਾਈਡ ਹੋਇਆ, ਸਾਡੇ ਰਕੇਸ਼ ਗੋਇਲ ਜੀ ਨੂੰ ਵੱਧ ਸਮਰਥਨ ਮਿਲਿਆ ਤੇ ਜੇ ਸਮਰਥਨ ਮਿਲਿਆ ਤਾਂ ਪ੍ਰਧਾਨ ਉਹੀ ਬਣਨਗੇ ਤੇ ਮੈਨੂੰ ਘੱਟ ਸਮਰਥਨ ਮਿਲਿਆ। ਪਰ ਮੈਂ ਡਿਸਾਈਡ ਕੀਤਾ ਹੈ, ਅੱਗੇ ਤੋਂ ਬਿਲਕੁਲ ਡਿਸਾਈਡ ਕੀਤਾ ਹੈ ਵੀ ਮੈਂ ਕਿਸੇ ਇਲੈਕਸ਼ਨ 'ਚ ਖੜਾ ਨਹੀਂ ਹੋਊਂਗਾ। ਉਹਦਾ ਕਾਰਨ ਹੈ ਸਾਡੇ ਨਾਲ ਰਿਲੇਸ਼ਨ ਖਰਾਬ ਹੋ ਜਾਂਦੇ ਆ। ਮਤਲਬ ਲਾਓ ਵੀ ਜਿਹੜੇ ਬੰਦੇ ਖੜੇ ਸਾਰੇ ਮੇਰੇ ਦੋਸਤ ਹੀ ਆ, ਹਨਾ ਜੀ, ਉਹ ਵਿਚਾਰੇ ਕੋਈ ਡਿਸੀਜਨ ਨਹੀਂ ਲੈ ਸਕਦੇ ਵੀ ਪੁਰੀ ਨੂੰ ਕਹੀਏ ਕਿ ਰਕੇਸ਼ ਗੋਇਲ ਨੂੰ ਕਹੀਏ। ਚਲੋ ਕਈ ਵਾਰੀ ਬੰਦੇ ਨੂੰ ਹੁੰਦਾ ਵੀ ਯਾਰ ਮੈਨੂੰ ਇਹਨੇ ਕਿਉਂ ਕਹੀ, ਹੈ ਤਾਂ ਸਾਰੇ ਮਿੱਤਰ ਆਪਸ 'ਚ ਨਾ, ਸ਼ਹਿਰ ਵਾਸੀ ਆ ਸਾਰੇ ਦੇ ਸਾਰੇ।
ਜਿਹੜੇ ਨਿਯਮ ਬਣਾਉਣ ਦੇ ਬਾਅਦ ਇੱਕ ਬੰਦਾ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਇੱਕ ਬੰਦਾ ਯਾਨੀ ਵਿੱਚ ਸੇਵਾ ਭਾਵਨਾ ਨਾਲ ਕੰਮ ਕਰਨਾ ਚਾਹੀਦਾ, ਨਹੀਂ ਅੱਗੇ ਆ ਸਕਦਾ ਕੋਈ। ਇਹ ਜਿਹੜੀ ਪਹਿਲਾਂ ਮੈਨੇਜਮੈਂਟ ਵੀ ਕੰਮ ਕਰ ਰਹੀ ਹੈ, ਅਸੀਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ ਹੈਗੇ, ਲੇਕਿਨ ਅਸੀਂ ਜਿਹੜੀ ਸੋਸ਼ਲ ਮੀਡੀਆ ਤੇ ਇਸ ਟਾਈਮ ਚਰਚਾ ਛਿੜੀ ਹੈ, ਮੈਂ ਉਹ ਤੇ ਗੱਲ ਕਰ ਰਿਹਾ ਜੀ।
ਨਹੀਂ, ਐਵੇਂ ਇਸ ਤਰ੍ਹਾਂ ਦੇ ਜੀ ਦੇਖੋ, ਜਿਹਨੂੰ ਜ਼ਿਆਦਾ ਸਮਰਥਨ ਮਿਲ ਗਿਆ ਪ੍ਰਧਾਨ ਤਾਂ ਉਹੀ ਬਣਨਾ ਹੈ, ਹਨਾ ਜੀ। ਹੁਣ ਰਕੇਸ਼ ਗੋਇਲ ਜੀ ਨੂੰ ਸਮਰਥਨ ਮਿਲ ਗਿਆ ਤੇ ਮੈਨੂੰ ਨਹੀਂ ਮਿਲਿਆ, ਮੈਨੂੰ ਉਹਦਾ ਕੋਈ ਇਤਰਾਜ਼ ਵੀ ਨਹੀਂ ਹੈ।
ਨਹੀਂ, ਜਿਹੜੇ ਬਿਨਾਂ ਸਮਰਥਕ ਤੋਂ ਤੁਹਾਨੂੰ ਵੋਟਾਂ ਪੈ ਗਈਆਂ ਜੀ।
ਨਹੀਂ, ਵੋਟਾਂ ਤਾਂ ਵੋਟਰ ਨੇ ਪਾਈਆਂ, ਵੋਟਾਂ ਨਹੀਂ, ਨਹੀਂ, ਨਹੀਂ।
ਬਿਨਾਂ ਸਭ ਤੋਂ ਵੱਧ ਜੀ।
ਉਹਨਾਂ ਦਾ ਤਾਂ ਮੈਂ ਧੰਨਵਾਦ ਕਰਦਾ ਉਹਨਾਂ ਦਾ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਉਹਨਾਂ ਦਾ ਤਾਂ ਮੈਨੂੰ ਬਹੁਤ ਮਾਣ ਹੈ। ਉਹਨਾਂ ਨੇ
ਲੇਕਿਨ ਸ਼ਹਿਰ ਨਾਰਾਜ਼ ਹੈ ਇਸ ਟਾਈਮ। ਅਗਰ ਪੁਰੀ ਸਾਹਿਬ ਦੇਖੋ, ਤੁਸੀਂ ਬੇਸ਼ੱਕ ਦੇਖੋ ਗੱਲ ਸੁਣੋ, ਤੁਸੀਂ ਮੈਨੇਜਮੈਂਟ ਤੌਰ ਤੇ ਤੁਸੀਂ ਸਮਾਜ ਸੇਵੀ ਹੋਣ ਦੇ ਨਾਤੇ ਤੁਸੀਂ ਆਪਣੇ ਦਿਲ ਦੀ ਗੱਲ ਨਹੀਂ ਕਹਿ ਰਹੇਗੇ, ਲੇਕਿਨ ਪਬਲਿਕ ਜਿਹੜੀ ਹੈਗੀ ਆਮ ਸ਼ਹਿਰ ਜਿਹੜੇ ਵੋਟਾਂ ਨਹੀਂ ਵੀ ਪਾਉਂਦੇ, ਨਹੀਂ ਚਲੋ 125 ਵੋਟਰ ਹੈ, ਲੇਕਿਨ ਇਸ ਤੋਂ ਇਲਾਵਾ ਜਿਹੜੇ ਵੋਟਰ ਵੋਟਾਂ ਜੇ ਹੈਗੀਆਂ ਜਿਹੜੀਆਂ, ਹਾਂਜੀ, ਉਹ ਨਹੀਂ ਵੀ ਹੈਗੇ, ਲੇਕਿਨ ਉਹ ਇਸ ਟਾਈਮ ਦਿਲੋਂ ਤੁਹਾਡੇ ਨਾਲ ਨੇ ਔਰ ਇੱਕ ਨਵੀਂ ਚਰਚਾ ਛੇੜਤੀ ਹੈ ਕਿ ਮੈਨੇਜਮੈਂਟ ਉਹੀ ਵਾਰ-ਵਾਰ ਆਈ ਜਾਊਗੀ। ਇਹ ਥੋੜ੍ਹਾ ਜਿਹਾ।
ਦੇਖੋ, ਮੈਂ ਤੁਹਾਨੂੰ ਦੱਸਦਾ।
ਹਾਂਜੀ।
ਜਦੋਂ ਵੀ ਮੈਨੂੰ ਲੱਗਿਆ ਵੀ ਸ਼ਹਿਰ ਦੇ ਵਿੱਚ ਚਰਚਾ ਚੱਲ ਰਹੀ ਹੈ, ਮੈਂ ਕਾਫੀ ਕੁਝ ਨੋਟ ਕਰਨਾ ਸ਼ੁਰੂ ਕੀਤਾ ਵੀ ਅਗਰ ਮੈਂ ਪ੍ਰਧਾਨ ਬਣਦਾ ਤਾਂ ਮੈਨੂੰ ਜਾਂਦੇ ਸਾਰ ਕੀ ਕੰਮ ਕਰਨੇ ਚਾਹੀਦੇ ਆ।
ਹਾਂਜੀ।
ਮੇਰੀ ਜੇਬ 'ਚ ਰਹਿੰਦਾ ਹਰ ਟਾਈਮ ਵੀ ਮੈਨੂੰ ਕੀ ਕੀ ਕੰਮ ਕਰਨੇ ਚਾਹੀਦੇ ਆ। ਤੇ ਮੈਨੂੰ ਲੱਗਿਆ ਵੀ ਚਲੋ ਮੈਨੂੰ ਪੁੱਛਿਆ ਜਾਊਗਾ ਵੀ ਤੁਸੀਂ ਕੀ ਕਰੋਗੇ, ਚਲੋ ਨਹੀਂ ਪੁੱਛਿਆ ਗਿਆ।
ਅੱਛਾ, ਇਹ ਵੀ ਨਹੀਂ ਪੁੱਛਿਆ ਗਿਆ ਤੁਹਾਡੇ ਤੋਂ।
ਚਲੋ ਜਦੋਂ ਪ੍ਰਧਾਨ ਦੀ ਚੋਣ ਹੋਈ, ਜੋ ਮੈਂ ਗੱਲਾਂ ਕਰਨੀਆਂ ਚਾਹੁੰਦਾ ਸੀਗਾ, ਮੈਨੇਜਮੈਂਟ ਪ੍ਰਧਾਨ ਬਣਨ ਤੋਂ ਪਹਿਲਾਂ ਮੈਂ ਸਾਰੀਆਂ ਗੱਲਾਂ ਰਿਟਨ 'ਚ ਕਰਾਈਆਂ ਵੀ ਮੈਨੂੰ ਇਹ 1 ਸਾਲ ਦਾ ਮੈਂ ਟਾਈਮ ਦਿੰਦਾ, 1 ਸਾਲ ਬਾਅਦ ਦੁਬਾਰਾ ਚੋਣਾਂ ਹੋਣਗੀਆਂ ਆਪਣੇ ਮੈਨੇਜਮੈਂਟ ਦੇ ਵਿੱਚ। ਵੋਟਰ ਨਹੀਂ, ਜਿਹੜੀ ਸਾਡੀ ਮੈਨੇਜਮੈਂਟ 15 ਬੰਦੇ ਹੈ, ਪ੍ਰਧਾਨ, ਜਨਰਲ ਸੈਕਟਰੀ ਔਰ ਜੋ ਬਣੇ ਸਭ ਦੁਬਾਰਾ ਚੁਣੇ ਜਾਣਗੇ 1 ਸਾਲ ਦਾ। ਤੇ ਹੁਣ ਉਸ ਤੋਂ ਬਾਅਦ ਚਲੋ ਜੋ ਚੁਣਿਆ ਗਿਆ ਜੀ, ਉਹਦਾ ਅਸੀਂ ਸਮਰਥਨ ਹੀ ਕਰਾਂਗੇ।
ਪੁਰੀ ਸਾਹਿਬ, ਇੱਕ ਤੁਸੀਂ ਕਿਹਾ ਮੈਂ ਦੁਬਾਰਾ ਪ੍ਰਧਾਨਗੀ ਦੀ ਚੋਣ ਨਹੀਂ ਲੜਦਾ, ਇਹਦਾ ਮਤਲਬ ਕੋਈ ਕੀ ਹਾਂਜੀ।
ਨਹੀਂ, ਨਹੀਂ, ਪ੍ਰਧਾਨਗੀ ਨਹੀਂ। ਜੇ ਮੈਨੂੰ ਕੋਈ ਆਦਰ ਸਨਮਾਨ ਨਾਲ ਬਣਾਊਗਾ, ਮੈਂ ਤਾਂ ਹੀ ਪ੍ਰਧਾਨ ਬਣੂੰਗਾ।
ਨਹੀਂ, ਇਸ ਤੋਂ ਹੋਊਂਗਾ।
ਮੈਂ ਵੋਟਾਂ ਦੇ ਵਿੱਚ ਨਹੀਂ ਖੜਾ ਮੈਂ ਬਿਲਕੁਲ ਨਹੀਂ ਖੜਾ ਹੋਊਂਗਾ।
ਕਾਰਨ ਹੈ ਜੀ?
ਉਹ ਮੈਨੂੰ ਥੋੜਾ ਪੋਲੀਟੀਕਲ ਲੱਗ ਰਿਹਾ ਜੀ।
ਹਾਂਜੀ।
ਮੈਨੂੰ ਲੱਗਦਾ ਵੀ ਇਹ ਪੋਲੀਟੀਕਲ ਕੰਮ ਹੈ।
ਇਹ ਦੇਖੋ ਗੱਲ ਸੁਣੋ, ਜਿਹੜਾ ਸਭ ਤੋਂ ਬੰਦੇ ਨੂੰ, ਕੈਂਡੀਡੇਟ ਨੂੰ ਵੱਧ ਵੋਟਾਂ ਮਿਲੀਆਂ ਹੋਣ ਔਰ ਸ਼ਹਿਰ 'ਚ ਨਾਂ ਵੀ ਹੋਵੇ, ਚਰਚਾ ਵੀ ਹੋਵੇ ਬਕਾਇਦਾ, ਔਰ ਸਮਾਜ ਸੇਵੀ ਤੌਰ ਤੇ ਹਰ ਇੱਕ ਚੀਜ਼ ਤੁਸੀਂ ਆਪਣੇ ਸ਼ੌਂਕ ਨਾਲ ਕੰਮ ਵੀ ਕਰਨਾ ਚਾਹੁੰਦੇ ਸੀ ਔਰ ਦੁਬਾਰਾ ਤੁਹਾਡੇ ਮੂੰਹ ਵਿੱਚੋਂ ਇਹ ਨਿਕਲੇ ਕਿ ਦੁਬਾਰਾ ਮੈਂ ਵੋਟਾਂ 'ਚ ਭਾਗ ਨਹੀਂ ਲਾਂਗਾ, ਬੜੀ ਮਾੜੀ ਗੱਲ ਹੈ ਜੀ।
ਨਹੀਂ, ਮੈਂ ਪੋਲੀਟੀਕਲ ਬਣਨਾ ਨਹੀਂ ਹੈ ਜੀ। ਮੇਰਾ ਇੱਕ ਹੈ ਵੀ ਮੈਂ ਕਿਸੇ ਪਾਰਟੀ ਨਾਲ ਨਹੀਂ ਜੁੜਨਾ, ਚਾਹੇ ਕੋਈ ਕਾਂਗਰਸ ਹੈ, ਬੀਜੇਪੀ ਹੈ, ਕੋਈ ਵੀ ਪਾਰਟੀ ਹੈ, ਮੈਂ ਸਿਰਫ ਸਮਾਜ ਦੇ ਨਾਲ ਹੀ ਜੁੜਨਾ ਹੈ। ਦੇਖੋ, ਕੋਈ ਵੀ ਪਾਰਟੀ ਆ ਜਾਵੇ, ਸਾਡੀਆਂ ਸੰਸਥਾਵਾਂ ਨੂੰ ਹਰ ਇੱਕ ਸਰਕਾਰ ਤੋਂ ਫੰਡ ਲੈਣ ਦੀ ਜ਼ਰੂਰਤ ਹੈ, ਉਹਨਾਂ ਦੀ ਜ਼ਰੂਰਤ ਹੈ। ਸਮੇਂ-ਸਮੇਂ ਤੇ ਕੋਈ ਵੀ ਪ੍ਰੋਬਲਮ ਆ ਜਾਵੇ, ਮੰਨ ਲਓ ਮੈਂ ਕਾਂਗਰਸ ਦਾ ਬੰਦਾ ਬਣ ਗਿਆ ਨਾ ਜੀ, ਫਿਰ ਮੈਨੂੰ ਬੀਜੇਪੀ ਵਾਲੇ ਦੁਤਕਾਰਨਗੇ। ਜੇ ਮੈਂ ਬੀਜੇਪੀ ਦਾ, ਕਾਂਗਰਸ ਹੈ, ਪਰ ਹੁਣ ਸ਼ਹਿਰ ਦੇ ਵਿੱਚ ਇੱਕ ਤਾਂ ਪਤਾ ਹੈ ਵੀ ਪੁਰੀ ਕਿਸੇ ਨਾਲ ਕੋਈ ਪਾਰਟੀ ਨਾਲ ਨਹੀਂ ਹੈ, ਸਿਰਫ ਸੰਸਥਾ ਦੇ ਕੰਮ ਕਰਦਾ ਹੈ, ਨਿਸ਼ਪੱਖ ਹੋ ਕੇ ਕਰਦਾ ਹੈ। ਔਰ ਚਾਹੇ ਕੀ ਕਹਿੰਦੇ ਸੰਸਕ੍ਰਿਤ ਕਾਲਜ ਹੈ, ਚਾਹੇ ਸਾਡਾ ਮੰਦਿਰ ਹੈ, ਚਾਹੇ ਸਾਡੀ ਪੰਜਾਬ ਖੱਤਰੀ ਚੇਤਨਾ ਮੰਚ ਹੈ, ਸਾਡੀ ਹਰ ਪਾਸੇ ਸਰਕਾਰਾਂ ਨੇ ਮਦਦ ਕੀਤੀ ਹੈ। ਕਿਸੇ ਸਰਕਾਰ ਨੇ ਨਹੀਂ ਕਿਹਾ ਵੀ ਤੁਸੀਂ ਬੀਜੇਪੀ ਦੇ ਹੋ, ਤੁਸੀਂ ਕਾਂਗਰਸ ਦੇ ਹੋ, ਤੁਸੀਂ ਫਲਾਣੇ ਪਾਰਟੀ ਦੇ ਹੋ। ਤਾਂ ਵਾਸਤੇ ਮੈਂ ਇਲੈਕਸ਼ਨ ਨਹੀਂ ਲੜੂੰਗਾ, ਕਿਉਂਕਿ ਪੋਲੀਟੀਕਲ ਹੋਣਾ, ਇਲੈਕਸ਼ਨ ਲੜਨੇ ਚਾਹੀਦੇ ਪੋਲੀਟੀਕਲ ਬੰਦਿਆਂ ਨੂੰ। ਪਰ ਜਿੱਥੇ ਕੋਈ ਇਲੈਕਸ਼ਨ ਦੀ ਗੱਲ ਆਊਗੀ, ਮੈਂ ਅੱਜ ਤੋਂ ਬਾਅਦ ਬਿਲਕੁਲ ਪਿੱਛੇ ਹਟ ਜਾਊਂਗਾ।
ਜਿਵੇਂ ਸ਼ਹਿਰ ਵਿੱਚੋਂ ਫੰਡ ਲੈਣ ਜਾਂਦੇ ਹੋ ਤੇ ਲੋਕ ਉੱਥੇ ਵੀ ਤਾਂ ਸਵਾਲ ਕਰਦੇ ਨੇ।
ਉੱਥੇ ਵੀ ਇਹੀ ਸਵਾਲ ਹੋਣੇ ਜੀ, ਇਹ ਫੰਡ ਲੈਣ ਜਾਓਗੇ ਕਿਤੇ ਵੀ, ਮੁੜ ਤੁੜ ਕੇ ਗੱਲ ਤਾਂ ਉਹੀ ਆ ਜਾਣੀ ਹੈ ਜੀ।
ਆਪਾਂ ਆਪਣੀ ਗੱਲ ਕਲੀਅਰ ਕਰ ਦਾਂਗੇ ਜੀ।
ਹਾਂਜੀ।
ਜੋ ਗੱਲ ਸਾਡੇ ਨਾਲ ਹੋਈ, ਅਸੀਂ ਕਲੀਅਰ ਕਰ ਦਾਂਗੇ।
ਨਹੀਂ, ਸਾਨੂੰ ਵੀ ਥੋੜੀ ਜਿਹੀ ਕਲੀਅਰ ਕਰ ਦਿਓ, ਜਿਹੜੀ ਹੁਣ ਪਬਲਿਕ ਨੇ ਦੇਖਣਾ, ਦੇਖ ਰਹੀ ਤੁਹਾਨੂੰ।
ਨਹੀਂ, ਉਹ ਤਾਂ ਮੈਂ ਦੱਸਿਆ ਜੀ, ਜਿਹੜਾ ਸਾਡੇ 15 ਵੋਟਰਾਂ ਦੇ ਵਿੱਚੋਂ ਸਮਰਥਨ ਮਿਲਿਆ, ਉਹ ਰਕੇਸ਼ ਗੋਇਲ ਜੀ ਨੂੰ ਮਿਲਿਆ, ਮੈਨੂੰ ਨਹੀਂ ਮਿਲਿਆ।
ਅੱਛਾ ਜੀ।
ਮੈਂ ਕਿਵੇਂ ਪ੍ਰਧਾਨ ਬਣ ਸਕਦਾ ਜੇ ਟੀਮ ਮੇਰੇ ਨਾਲ ਸਾਥ ਨਾ ਦੇਵੇ? ਪਰ ਹੈ ਮੇਰੇ ਯਾਰ ਦੋਸਤ, ਪਰ ਉਸੇ ਕਰਕੇ ਕਹਿ ਰਹੇ ਹਾਂ ਵੀ ਸਾਡਾ ਜਿਹੜਾ ਸਰਕਲ ਖਰਾਬ ਹੋ ਜਾਂਦਾ ਹੈ।
ਨਹੀਂ, ਚਲੋ। ਹੁਣੇ ਤੁਹਾਨੂੰ ਅਸੀਂ ਰਜਿੰਦਰ ਪੁਰੀ ਜੀ ਉਹਨਾਂ ਨੇ ਜਿਹੜੀ ਕਿ ਇੱਕ ਗੱਲ ਕਹੀ ਹੈ ਕਿ ਦੁਬਾਰਾ ਇਹ ਪੋਲੀਟੀਕਲ ਗੇਮ ਹੈ, ਮੈਂ ਚੋਣਾਂ ਵਿੱਚ ਭਾਗ ਨਹੀਂ ਲਾਂਗਾ। ਚੋਣਾਂ ਜੀ? ਹਾਂਜੀ, ਚੋਣਾਂ 'ਚ ਅੱਗੇ ਤੋਂ ਕੋਈ ਵੀ ਚੋਣਾਂ ਹੁਣ ਪੋਲੀਟੀਕਲ ਜ਼ਿਆਦਾਤਰ ਇਹਨਾਂ ਨੇ ਮੰਨਿਆ ਵੀ ਮੈਂ ਭਾਗ ਨਹੀਂ ਲਵਾਂਗਾ। ਔਰ ਤੁਸੀਂ ਖੰਨੇ ਦੀ ਜਨਤਾ ਜਿਹੜੀ ਦੇਖ ਰਹੀ ਹੈ, ਔਰ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਗੱਲ ਕਿੱਥੇ ਖੜੀ ਹੈ।